ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ 2.5 ਮੀਟਰ, ਬਾਟਮ ਪ੍ਰਿੰਟਡ ਰਹੇਗੀ 2.5 ਮੀਟਰ, ਦੁਪੱਟਾ ਇਸ ਦੇ ਨਾਲ ਕਾਟਨ ਮਲ ਦਾ ਪ੍ਰਿੰਟਡ 2.5, 2.25 ਮੀਟਰ ਰਹੇਗਾ। ਗਰਮੀਆਂ ਦੇ ਲਈ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਸੌਫਟ ਫੈਬਰਿਕ ਰਹੇਗਾ। 830 ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, ਰੈਗੂਲਰ ਵੀਅਰ ਲਈ ਬਹੁਤ ਹੀ ਅੱਛਾ ਫੈਬਰਿਕ ਹੈ ਇਹ। ਇਹ ਲਿਮਟਿਡ ਸਟਾਕ ਦੇ ਵਿੱਚ ਹੈ, ਤੁਸੀਂ ਜਲਦੀ ਜਲਦੀ ਇਹਨਾਂ ਚੋਂ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। ਬਾਟਮ ਵਰਕ ਵਾਲੇ ਸੂਟ ਰਹਿਣਗੇ। Cambric cotton digital print shirt ਰਹੇਗੀ, ਬਾਟਮ ਤੇ ਵਰਕ ਰਹੇਗਾ, ਟਾਈ ਡਾਈ ਦੁਪੱਟਾ ਰਹੇਗਾ ਮਸਲੀਨ ਦਾ। ਸ਼ਰਟ 175 ਵੱਡੇ ਪਣੇ 'ਚ, ਬਾਟਮ 2.5 ਮੀਟਰ, ਦੁਪੱਟਾ 2.5 ਮੀਟਰ, 599 ਵਿੱਚ ਬਾਈ ਕਰ ਸਕਦੇ ਹੋ। Cambric cotton digital printed shirt ਰਹੇਗੀ 175 ਵੱਡੇ ਪਣੇ ਦੇ ਵਿੱਚ, ਨੈਕ ਤੇ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ, ਦੁਪੱਟਾ 2.5 ਮੀਟਰ, ਬਾਟਮ ਇਸ ਦੇ ਨਾਲ 2.5 ਮੀਟਰ ਮਸਲੀਨ ਦਾ ਡਿਜ਼ਾਈਨਰ ਦੁਪੱਟਾ ਇਸ ਤੇ ਰੈਡੀ ਹੋਇਆ। ਔਰ ਤੁਸੀਂ ਇਹ 750 ਵਿੱਚ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਅੱਛਾ ਇਹਨਾਂ ਸੂਟਾਂ ਦਾ ਫੈਬਰਿਕ ਆ। ਇਹ ਵੀ ਬਾਟਮ ਵਰਕ ਵਾਲੇ ਸੂਟ ਰਹਿਣਗੇ। Cambric cotton digital print, muslin ਦਾ ਦੁਪੱਟਾ ਵਰਕ ਵਾਲਾ, ਬਾਟਮ ਇਸ ਦੇ ਨਾਲ ਵਰਕ ਵਾਲੀ ਮਿਲੇਗੀ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। 699 ਵਿੱਚ ਇਹ ਵੀ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਫੈਬਰਿਕ ਵੀ ਬਹੁਤ ਅੱਛਾ ਹੈ ਔਰ ਲਾਈਨਿੰਗ ਦੀ ਲੋੜ ਨਹੀਂ ਹੈ। ਸਕਰੀਨਸ਼ਾਟ ਲੈ ਕੇ ਸੂਟ ਤੁਸੀਂ ਜੋ ਵੀ ਤੁਹਾਨੂੰ ਪਸੰਦ ਆਏਗਾ, ਸਿਲੈਕਟ ਕਰਕੇ WhatsApp number ਆਪਣਾ ਮੈਂਸ਼ਨ ਕੀਤਾ ਹੋਇਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਪਿਓਰ ਕਾਟਨ ਰਹੇਗੀ, 100% ਕਾਟਨ, ਵਿਦਆਊਟ ਦੁਪੱਟਾ ਸੂਟ ਰਹਿਣਗੇ, ਕਾਟਨ ਮੈਚਿੰਗ ਸੂਟ ਨੇ। ਸ਼ਰਟ 175 ਵੱਡੇ ਪਣੇ ਦੇ ਵਿੱਚ ਰਹੇਗੀ ਪ੍ਰਿੰਟਡ, ਪਲੇਨ ਇਸ ਦੇ ਨਾਲ 2 ਮੀਟਰ ਵੱਡੇ ਪਣੇ ਦੇ ਵਿੱਚ ਬਾਟਮ ਰਹੇਗੀ। 450 ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਈ ਕਰ ਸਕਦੇ ਹੋ, ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ ਜੋ ਤੁਹਾਨੂੰ ਪਸੰਦ ਆਏਗਾ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਫੈਬਰਿਕ ਬਹੁਤ ਫਾਈਨ ਹੁੰਦਾ, ਅੱਛਾ ਹੁੰਦਾ। ਨਵੇਂ ਪ੍ਰਿੰਟ ਆਏ ਸੀ, ਆਪਾਂ ਐਡ ਕੀਤੇ ਨੇ। ਦੁਪੱਟਾ ਸੂਟ ਰਹੇਗਾ, cotton matching suit, full size ਦਾ ਵਰਕ ਵਾਲਾ ਦੁਪੱਟਾ। ਸ਼ਰਟ ਇਸ ਨਾਲ 175 ਵੱਡੇ ਪਣੇ ਦੀ, ਬਾਟਮ 2 ਮੀਟਰ ਪਲੇਨ ਵੱਡੇ ਪਣੇ ਦੇ ਵਿੱਚ ਰਹੇਗੀ। ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ ਇਸ ਦੇ ਨਾਲ, ਮਲਮਲ ਵਰਕ ਵਾਲਾ ਦੁਪੱਟਾ। 750 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨੈਕਸਟ, ਇਹ party wear designer suit ready ਹੋਏ ਨੇ। Pure cotton muslin printed shirt ਰਹੇਗੀ, ਨਾਲ ਬਾਟਮ ਮਿਲੇਗੀ, ਬਾਟਮ ਤੇ ਵਰਕ। ਸ਼ਰਟ ਦੇਖ ਸਕਦੇ ਹੋ, ਡਿਜ਼ਾਈਨਰ ਰੈਡੀ ਹੋਈ ਆ। ਦੁਪੱਟਾ ਹਾਫ ਪਿਓਰ ਦਾ ਰਹੇਗਾ ਇਸ ਦੇ ਨਾਲ। ਟਾਈ ਡਾਈ ਦੁਪੱਟੇ ਦੇ ਨਾਲ ਲੈਸ ਲੱਗੀ ਮਿਲੇਗੀ, ਬਾਟਮ ਤੇ ਪੈਚ ਵਰਕ ਰਹੇ।